ਕਿਉਂਕਿ ਆ ਜਿੱਥੇ ਤੁਸੀਂ ਸਾਨੂੰ ਬਿਠਾਇਆ ਹੈ, ਆਪਾਂ ਚਲੋ ਇੰਨੇ ਜੋਗੇ ਨਹੀਂ ਗੁਰੂ ਵਾਲੀ ਗੱਲ ਕਰਨ ਦੇ, ਪਰ ਮੈਂ ਸਮਝਦਾ ਸਾਡੀ ਜ਼ਿੰਮੇਵਾਰੀ ਹੈ ਵੀ ਜੇ ਕਿਧਰੋਂ ਕਿਧਰੋਂ ਕੰਧ ਢਹਿੰਦੀ ਹੈ ਨਾ ਕਿਤੇ, ਆ ਕਈ ਸਾਡੇ ਸੱਜਣ ਨੇ ਆਪਣੇ ਆ ਅੱਜ ਇੰਨਾ ਹੌਸਲਾ ਕਿਉਂ ਪੈ ਗਿਆ ਉਹਨਾਂ ਲੋਕਾਂ ਨੂੰ ਬੋਲਣ ਦਾ ਵੀ ਆ ਬਾਣੀ ਦਸਮ ਪਾਤਸ਼ਾਹ ਦੀ ਨਹੀਂ, ਕਿਉਂ ਪਿਆ? ਇਹ ਸਾਡਾ ਨੁਕਸ, ਉਹਨਾਂ ਦਾ ਨਹੀਂ। ਕਿਉਂਕਿ ਸਾਡੇ ਬੋਲਣ ਵਾਲੇ ਆਪਣੇ ਆਪ ਨੂੰ ਚੰਗਾ ਬਣਾਉਣ ਵਾਸਤੇ ਤੇ ਸੱਭਿਅਕ ਵੀ ਅਸੀਂ ਬੜੇ ਸਿਆਣੇ ਆ, ਅਸੀਂ ਕੋਈ ਗੱਲ ਨਹੀਂ ਕਰਨੀ, ਕਹਿੰਦੇ ਆ ਤੇ ਵਿਵਾਦ ਹੈ। ਜੇ ਤੁਸੀਂ ਆਪਣੇ ਧਰਮ ਦੀ ਗੱਲ ਕਰਦੇ ਉਹਨੂੰ ਵਿਵਾਦ ਕਹਿੰਦੇ ਨੇ। ਤੇ ਮੈਂ ਪੁੱਛਣਾ ਚਾਹੁੰਦਾ ਵੀ ਸਾਡੇ ਘਰ ਪਿਤਾ ਪਿਓ ਬੈਠਾ ਹੋਵੇ ਤੇ ਬਾਹਰੋਂ ਇੱਕ ਬੰਦਾ ਆ ਕੇ ਉਹਨੂੰ ਦੋ ਚਪੇੜਾਂ ਮਾਰ ਕੇ ਉਹਦੀ ਪੱਗ ਲਾਹਣ ਲੱਗ ਪਏ ਤੇ ਆਪਾਂ ਚੁੱਪ ਕਰਕੇ ਕਹਿੰਦੇ ਚੁੱਪ ਕਰੋ ਜੀ, ਵਿਵਾਦ ਨਾ ਪੈ ਜਾਏ ਕਿਤੇ, ਕਰਾਂਗੇ ਚੁੱਪ? ਜੇ ਚੁੱਪ ਕਰਕੇ ਜੇ ਪਿਓ ਦੀ ਪੱਗ ਲਹਿੰਦੀ ਤੇ ਆਪਾਂ ਬੜੇ ਸਿਆਣੇ ਬਣ ਕੇ ਬੈਠੇ ਹਾਂ। ਕਿਉਂ? ਅਸੀਂ ਕਹਿੰਦੇ ਵਿਵਾਦ ਨਹੀਂ ਕਰਨਾ ਜੀ, ਵਿਵਾਦ ਨਾ ਕਰੋ, ਸੰਵਾਦ ਤੇ ਕਰ ਲਓ, ਵਿਵਾਦ ਨਾ ਕਰੋ। ਮੂਰਖ ਨਾਲ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ, ਪਰ ਸੰਗਤ ਨੂੰ ਤੇ ਦੱਸੋ ਨਾ, ਲੋਕਾਂ ਨੂੰ ਤੇ ਹਾਈਜੈਕ ਕਰਕੇ ਮਾਰੀ ਜਾਂਦੇ ਨੇ ਵਿੱਚੋਂ ਡਬਲ ਮਾਈਂਡ ਕਰਕੇ ਵੀ ਆਹ ਵੀ ਬਾਣੀ ਨਹੀਂ ਗੁਰੂ ਦੀ, ਆਹ ਵੀ ਬਾਣੀ ਨਹੀਂ। ਇਹ ਕਿਹਨੇ ਕਹਿਣਾ? ਜੇ ਸੰਗਤ ਦੀਆਂ ਦਿੱਤੀਆਂ VIP ਸਹੂਲਤਾਂ ਲੈਣੀਆਂ ਨੇ ਤੇ ਆਹ ਸਾਰਾ ਕੁਝ ਅਸੀਂ ਸੰਗਤ ਦਾ ਦਿੱਤਾ ਆਮ ਬੰਦੇ ਨਾਲੋਂ ਤੇ ਸਰਕਾਰੀ ਪੱਧਰ ਦੇ ਵੱਡੇ ਅਹੁਦਿਆਂ ਵਾਂਗੂ ਸਹੂਲਤਾਂ ਮਾਣਦੇ ਹਾਂ, ਤੇ ਜ਼ਿੰਮੇਵਾਰੀ ਕਿਹਦੀ ਕਹਿਣ ਦੀ? ਇਹ ਜ਼ਿੰਮੇਵਾਰੀ ਜੇ ਅਸੀਂ ਭੱਜਨੇ ਆ ਤੇ ਕੱਲ੍ਹ ਨੂੰ ਹਿਸਾਬ ਸਾਨੂੰ ਦੇਣਾ ਪੈਣਾ ਗੁਰੂ, ਕਿਉਂਕਿ ਇਹ ਚੀਜ਼ਾਂ ਦਸਮ ਪਾਤਸ਼ਾਹ ਨੇ ਇਹ ਕੰਡੇ ਮਿੱਧ ਮਿੱਧ ਕੇ ਬਣਾਈਆਂ ਨੇ ਮਾਛੀਵਾੜੇ ਨੇ। 240 ਸਾਲ ਲੱਗੇ ਇਹਨਾਂ ਨੂੰ ਬਣਦਿਆਂ ਨੂੰ।